ਜੈ ਸ਼੍ਰੀ ਰਾਮ ਜੀ। ਬਜਰੰਗ ਦਲ ਹਿੰਦੁਸਤਾਨ ਦਾ ਵਾਈਸ ਪ੍ਰਧਾਨ ਪੰਜਾਬ। ਜਿਹੜਾ ਇਹ ਬੰਗਲਾਦੇਸ਼ ਦੇ ਵਿੱਚ ਤਸ਼ੱਦਦ ਹੋਣ ਡਿਆ ਬਹੁਤ ਜ਼ਿਆਦਾ, ਕਿ ਸਾੜ ਫੂਕ ਹੋ ਰਹੀ ਹੈ ਹਿੰਦੂਆਂ ਦੀ, ਉਸ ਦੇ ਮੁਤਲਕ ਇਹ ਅੱਜ ਜਿਹੜਾ ਪੁਤਲਾ ਜਿਹੜਾ ਫੂਕਿਆ ਗਿਆ ਵਾ, ਬੰਗਲਾਦੇਸ਼ ਦਾ ਪੁਤਲਾ ਫੂਕਿਆ ਗਿਆ ਵਾ।
ਬੰਗਲਾਦੇਸ਼ ਦਾ ਪੁਤਲਾ,
ਤੇ ਪ੍ਰਧਾਨ ਮੰਤਰੀ ਹਰਾਂ ਨੂੰ ਅਸੀਂ, ਅਮਿਤ ਸ਼ਾਹ ਹਰਾਂ ਨੂੰ ਅਸੀਂ ਇਹ ਗੱਲ ਕਹਿੰਦੇ ਆ ਵੀ ਜਿਹੜਾ ਇਹ ਤਸ਼ੱਦਦ ਹੋ ਰਿਹਾ ਹੈ, ਇਹਦੇ ਤੇ ਕਾਬੂ ਪਾਉਣ, ਇਹ ਕਹਿਣ ਉਹਨਾਂ ਨੂੰ ਵੀ ਇਹ ਚੀਜ਼ ਨੂੰ ਬੰਦ ਕਰਨ, ਕਿਉਂਕਿ ਅੱਗ ਅੱਗ ਫੂਕ ਬਹੁਤ ਹੋ ਰਹੀ ਉੱਥੇ, ਸਾੜ ਫੂਕ ਇੰਨੀ ਕੁ ਹੁੰਦੀ ਪਈ ਹੈ ਕਿ ਹਿੰਦੂਆਂ ਦੇ ਘਰ ਜਲਾ ਦਿੱਤੇ ਗਏ ਨੇ। ਇਹ ਕਦੇ ਵੀ ਹਿੰਦੁਸਤਾਨ ਬਜਰੰਗ ਦਲ ਬਰਦਾਸ਼ਤ ਨਹੀਂ ਕਰੇਗਾ। ਹਿੰਦੁਸਤਾਨ ਬਜਰੰਗ ਦਲ ਇਸ ਚੀਜ਼ ਵਾਸਤੇ ਬਹੁਤ ਰੋਸ ਪ੍ਰਗਟ ਕਰੇਗਾ। ਪੂਰਾ ਪੰਜਾਬ ਜਿਹੜਾ ਵਾ ਇਸ ਰੋਸ ਨੂੰ, ਪੂਰਾ ਹਿੰਦੁਸਤਾਨ ਲੱਗਾ ਹੋਇਆ ਵਾ, ਪੂਰਾ ਪੰਜਾਬ ਲੱਗਾ ਦਾ ਇਸ ਕੰਮ ਵਾਸਤੇ ਵੀ ਜਿਹੜਾ ਇਹ ਤਸ਼ੱਦਦ ਹੋ ਰਿਹਾ ਵਾ, ਇਹਨੂੰ ਸ਼੍ਰੀ ਪ੍ਰਧਾਨ ਮੰਤਰੀ ਮੋਦੀ ਸ਼ਾਹ ਜੀ, ਅਮਿਤ ਸ਼ਾਹ ਜੀ ਇਹਨੂੰ ਖਤਮ ਕਰਨ ਗੱਲ ਨੂੰ ਜਾ ਕੇ ਕਹਿਣ।
ਪੂਰਾ ਹਿੰਦੁਸਤਾਨ ਇਹਨੂੰ ਰੋਕਿਆ ਜਾਵੇ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਤੁਸੀਂ ਦੇ ਦਿਓ ਭਾਈ ਨੂੰ। ਜੈ ਸ਼੍ਰੀ ਰਾਮ। ਮੈਂ ਬਜਰੰਗ ਦਲ ਜ਼ਿਲ੍ਹਾ ਪ੍ਰਧਾਨ ਅਮਨ ਸ਼ਰਮਾ ਮੇਰਾ ਨਾਮ ਆ। ਅਸੀਂ ਜੋ ਬੰਗਲਾਦੇਸ਼ 'ਚ ਅੱਤਿਆਚਾਰ ਹੋ ਰਿਹਾ ਹਿੰਦੂਆਂ ਤੇ, ਉਹਦੇ ਖਿਲਾਫ ਅੱਜ ਪੁਤਲਾ ਸਾੜਿਆ ਵਾ ਤੇ ਰੋਸ ਪ੍ਰਦਰਸ਼ਨ ਕੀਤਾ ਵਾ ਸਾਰੇ ਭਰਾਵਾਂ ਨੇ। ਤੇ ਅਸੀਂ ਜੇ ਸਾਨੂੰ ਜੇ ਇਹ ਕੰਮ ਨਾ ਰੁਕਿਆ ਤੇ ਅਸੀਂ ਹਰ ਇੱਕ ਜਿਹੜੀ ਆ ਮਤਲਬ ਕੋਸ਼ਿਸ਼ ਕਰਾਂਗੇ, ਜਾਂ ਸਾਨੂੰ ਲੜਨਾ ਹੀ ਪਊਗਾ, ਅਸੀਂ ਉਹਨਾਂ ਨਾਲ ਲੜਨ ਵੀ ਜਾਵਾਂਗੇ। ਇਹ ਚੀਜ਼ ਨੂੰ ਬੰਦ ਕੀਤਾ ਜਾਵੇ। ਅਸੀਂ ਮੋਦੀ ਸਰਕਾਰ ਦੱ- ਦੱਸਿਆ ਪ੍ਰਧਾਨ ਜੀ ਨੇ ਕਿ ਉਹਨਾਂ ਅੱਗੇ ਮੋਦੀ ਨੂੰ ਬੇਨਤੀ ਕਰਦੇ ਹਾਂ ਕਿ ਇਹ ਚੀਜ਼ ਨੂੰ ਬੰਦ ਕੀ- ਕਰਾਇਆ ਜਾਵੇ। ਜੇ ਨਹੀਂ ਤੁਹਾਡੇ ਕੋਲ ਹੁੰਦਾ ਕੋਈ ਤੇ ਫਿਰ ਸਾਨੂੰ ਦੋ ਹਜ਼ਾਰ ਛੂਟ ਤੇ ਅਸੀਂ ਜਾ ਕੇ ਕਰੀਏ। ਅਸੀਂ ਬਜਰੰਗ ਦਲ ਹਿੰਦੁਸਤਾਨ ਪੂਰਾ ਉਹਦੇ ਨਾਲ ਆ, ਜਿੱਥੋਂ ਤੱਕ ਹੋਏਗਾ ਆਪਾਂ ਕਰਾਂਗੇ। ਜੇ ਸਾਨੂੰ ਕਹਿੰਦਾ ਲੜਨਾ ਪਊਗਾ, ਲੜ ਵੀ ਲਵਾਂਗੇ ਜਾ ਕੇ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।